ਪੂਰੇ ਸਤਿਗੁਰੂ ਸ਼ਬਦ ਅਵਤਾਰ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਉਣ ਨਾਲ ਗੁਰਮੁਖ ਪਿਆਰੇ ਇੱਕ ਤਾਂ ਰਸਨਾ ਦੀ ਪਵਿੱਤਰਤਾ ਹੁੰਦੀ ਹੈ, ਦੂਸਰਾ ਜਦੋਂ ਅਸੀਂ ਫਤਿਹ ਬੁਲਾਉਂਦੇ ਹਾਂ ਤੇ ਦੋ ਵਾਰ ਮੁਖ ਚੋਂ ਵਾਹਿਗੁਰੂ ਦਾ ਸ਼ਬਦ ਨਿਕਲਦਾ ਹੈ, ਦੋ ਵਾਰ ਵਾਹਿਗੁਰੂ ਚੇਤੇ ਆਉਂਦਾ ਹੈ। ਤੇ ਯਾਦ ਰੱਖਿਓ, ਜਿਹੜਾ ਬੁਲਾਉਂਦਾ ਹੈ ਗੱਜ ਕੇ ਫਤਿਹ ਤੇ ਉਹਨੂੰ ਮਿਲਦੀ ਹੈ ਭੱਜ ਕੇ ਫਤਿਹ। ਹਰੇਕ ਕਾਰਜ ਵਿੱਚ ਉਹਨੂੰ ਫਤਿਹ ਪ੍ਰਾਪਤ ਹੁੰਦੀ ਹੈ, ਹਰੇਕ ਕਾਰਜ ਵਿੱਚ ਉਹਨੂੰ ਜਿੱਤ ਪ੍ਰਾਪਤ ਹੁੰਦੀ ਜਿਹੜਾ ਗੱਜ ਕੇ ਫਤਿਹ ਬੁਲਾਉਂਦਾ, ਜਿਹੜਾ ਗੱਜ ਕੇ ਵਾਹਿਗੁਰੂ ਦਾ ਨਾਮ ਲੈਂਦਾ ਨਾ, ਉਹਨੂੰ ਜਿੱਤ ਭੱਜ ਕੇ ਮਿਲਦੀ ਹੈ। ਦੂਸਰਾ ਸਾਡੀ ਮਨ ਦੀ ਇਕਾਗਰਤਾ ਹੁੰਦੀ ਹੈ। ਜਦੋਂ ਵਾਹਿਗੁਰੂ ਦਾ ਨਾਮ ਚੇਤੇ ਆਉਂਦਾ ਤੇ ਮਨ ਆ ਜਿਹੜਾ ਉੱਡਿਆ ਫਿਰਦਾ ਨਾ, ਚਾਰ ਚੁਫੇਰੇ ਆਸੇ-ਪਾਸੇ ਭੱਜਿਆ ਫਿਰਦਾ। ਹਾਂ, ਤਨ ਕਰਕੇ ਅਸੀਂ ਬੈਠੇ ਹੁੰਦੇ ਹਾਂ, ਪਰ ਮਨ ਕਿੱਥੇ ਫਿਰਦਾ ਹੁੰਦਾ ਹੈ ਇਹ ਅਸੀਂ ਜਾਣਦੇ ਹਾਂ। ਜਿਵੇਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਇਆ ਸੀ ਕਾਜੀ ਨੂੰ। ਕਾਜੀ ਕਹਿੰਦਾ ਜੀ, ਜੇ ਤੁਸੀਂ ਕਹਿੰਦੇ ਹੋ ਹਿੰਦੂ ਮੁਸਲਮਾਨ ਇੱਕ ਹੀ ਹੈ ਤੇ ਫਿਰ ਸਾਡੇ ਨਾਲ ਨਮਾਜ਼ ਪੜ੍ਹੋ। ਫਿਰ ਉਸ ਸਮੇਂ ਨਮਾਜ਼ ਪੜ੍ਹੀ, ਨਮਾਜ਼ ਦੀ ਸਮਾਪਤੀ ਹੋਈ, ਸਤਿਗੁਰੂ ਗੁਰੂ ਨਾਨਕ ਮਹਾਰਾਜ ਨੇ ਨਮਾਜ਼ ਨਹੀਂ ਪੜ੍ਹੀ ਸੀ। ਕਾਜੀ ਤੇ ਮੌਲਵੀ ਕਹਿਣ ਲੱਗਿਆ ਵੀ ਤੁਸੀਂ ਤਾਂ ਕਹਿੰਦੇ ਵੀ ਹਿੰਦੂ ਤੇ ਮੁਸਲਮਾਨ ਇੱਕ ਹੀ ਹੈ, ਤੇ ਫਿਰ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਸਤਿਗੁਰੂ ਗੁਰੂ ਨਾਨਕ ਮਹਾਰਾਜ ਕਹਿੰਦੇ ਤੁਸੀਂ ਕਿਹੜਾ ਪੜ੍ਹ ਰਹੇ ਸੀ? ਕਾਜੀ ਵੀ ਕਹਿਣ ਲੱਗਿਆ ਮੈਂ ਵੀ ਪੜ੍ਹ ਰਿਹਾ ਸੀ, ਦੇਖੋ ਤੁਹਾਡੇ ਸਾਹਮਣੇ ਮੈਂ ਕਿੰਨੇ ਵਾਰ ਸੀਸ ਝੁਕਾਇਆ, ਕਿੰਨੇ ਵਾਰ ਮੈਂ ਨਮਾਜ਼ ਪੜ੍ਹੀ, ਅੱਲਾ ਨੂੰ ਸਜਦਾ ਕੀਤਾ। ਮੌਲਵੀ ਵੀ ਕਹਿੰਦਾ। ਸਤਿਗੁਰੂ ਗੁਰੂ ਨਾਨਕ ਮਹਾਰਾਜ ਕਹਿੰਦੇ ਜਿਹਨੇ ਨਮਾਜ਼ ਪੜ੍ਹਨੀ ਸੀ ਕਾਜੀ ਜੀ, ਉਹ ਮਨ ਤਾਂ ਤੁਹਾਡਾ ਵਛੇਰੇ ਹੱਕਦਾ ਫਿਰਦਾ ਸੀ, ਉਹ ਮਨ ਤਾਂ ਤੁਹਾਡਾ ਘੋੜੀਆਂ ਦੀ ਰਾਖੀ ਕਰਦਾ ਫਿਰਦਾ ਸੀ, ਨਮਾਜ਼ ਕਿੱਥੇ ਪੜ੍ਹੀ ਹੈ? ਜਦੋਂ ਇਹ ਬਚਨ ਗੁਰੂ ਨਾਨਕ ਮਹਾਰਾਜ ਨੇ ਕਹੇ ਤੇ ਜਾਣਦਾ ਤਾਂ ਉਹ ਵੀ ਸੀ ਵੀ ਘਰੇ ਵਛੇਰੀ ਸੂਈ ਹੈ, ਕੋਲੇ ਇੱਕ ਟੋਆ ਸੀ, ਉਹਨੂੰ ਢੱਕਣਾ ਭੁੱਲ ਗਿਆ ਤੇ ਮਨ ਉੱਥੇ ਵਾਰ-ਵਾਰ ਖੜਾ ਸੀ ਵੀ ਕਿਤੇ ਵਛੇਰਾ ਟੋਏ 'ਚ ਨਾ ਡਿੱਗ ਪਏ। ਪੜ੍ਹੀ ਜਾਂਦਾ ਸੀ ਨਮਾਜ਼ ਤੇ ਸੋਚੀ ਜਾਂਦਾ ਸੀ ਇਹ ਵੀ ਵਛੇਰਾ ਟੋਏ 'ਚ ਨਾ ਡਿੱਗ ਪਏ। ਗੁਰੂ ਨਾਨਕ ਮਹਾਰਾਜ ਨੇ ਦਿਲ ਦੀ ਗੱਲ ਫੜ ਲਈ, ਕਿਉਂਕਿ ਉਹ ਤਾਂ ਅੰਤਰਜਾਮੀ ਸੀ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਸਤਿਗੁਰੂ। ਉਹ ਕਹਿਣ ਲੱਗੇ ਤੂੰ ਤਾਂ ਇੱਕ ਬਛੇਰੇ ਦੀ ਰਾਖੀ ਬੈਠਾ ਸੀ, ਨਮਾਜ਼ ਇੱਥੇ ਤਾਂ ਤੇਰਾ ਸਰੀਰ ਪੁੱਠਾ ਸਿੱਧਾ ਹੋ ਰਿਹਾ ਸੀ।
ਜਿਹਨੇ ਨਮਾਜ਼ ਪੜ੍ਹਨੀ ਸੀ ਮਨ ਨੇ, ਉਹ ਤਾਂ ਕਿਤੇ ਹੋਰ ਹੀ ਫਿਰਦਾ ਸੀ, ਬਛੇਰਿਆਂ ਦੀ ਰਾਖੀ ਕਰਦਾ ਫਿਰਦਾ ਸੀ, ਫਿਰ ਨਮਾਜ਼ ਤਾਂ ਤੂੰ ਪੜ੍ਹੀ ਨਹੀਂ। ਕਾਜੀ ਤੇ ਮੌਲਵੀ ਦੋਨੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਡਿੱਗ ਪਏ ਸੀ ਵੀ ਇਹ ਕੋਈ ਐਵੇਂ ਨਹੀਂ, ਇਹ ਤਾਂ ਆਪ ਰੱਬ ਹੈ, ਸਾਡੇ ਦਿਲ ਦੀ ਜਾਣ ਲਈ ਇਹਨੇ ਸਾਡੇ ਮਨ ਨੂੰ ਫੜ ਲਿਆ ਵੀ ਕਿੱਥੇ ਫਿਰਦਾ ਸਾਡਾ ਮਨ। ਹਾਲਾਂਕਿ ਕੋਈ ਜਾਣ ਨਹੀਂ ਸਕਦਾ ਸਾਡੇ ਮਨ ਨੂੰ, ਅੰਦਰ ਦੀ ਸਾਡੇ ਜਿਹੜੇ ਸਾਡੇ ਫੁਰਨੇ ਚੱਲਦੇ ਆ, ਸਾਡਾ ਮਨ ਕਿੱਥੇ ਫਿਰਦਾ। ਹੁਣ ਦਰਬਾਰ ਸਾਹਿਬ ਵਿੱਚ ਕਿੰਨੀ ਸੰਗਤ ਬੈਠੀ ਹੈ, ਸਾਡਾ ਮਨ ਆ ਜਿਹੜਾ ਅਸੀਂ ਜਾਣਦੇ ਹਾਂ ਵੀ ਕਿੱਥੇ ਫਿਰਦਾ ਹੈ, ਦੂਸਰੇ ਕਿਸੇ ਨੂੰ ਨਹੀਂ ਪਤਾ, ਭਾਵੇਂ ਸਾਡੇ ਨਾਲ ਹੀ ਬੈਠਾ ਹੈ। ਸਾਡਾ ਮਨ ਕਿੱਥੇ ਫਿਰਦਾ ਹੈ ਅਸੀਂ ਆਪ ਜਾਣਦੇ ਹਾਂ ਵੀ ਹੁਣ ਫਲਾਣੇ ਥਾਂ ਖੇਤ ਫਿਰਦਾ, ਹੁਣ ਸਾਡੇ ਘਰੇ ਫਿਰਦਾ, ਹੁਣ ਧੀਆਂ ਪੁੱਤਰਾਂ ਕੋਲ ਫਿਰਦਾ, ਹੁਣ ਰਿਸ਼ਤੇਦਾਰੀਆਂ ਵਿੱਚ ਫਿਰਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹਨੇ ਨਾਮ ਜਪਣਾ ਉਹ ਹੈ ਮਨ। ਮਨ ਕਰਕੇ ਇੱਕ ਵਾਰ ਵਾਹਿਗੁਰੂ ਕਹਿਤਾ ਨਾ ਤੂੰ, ਇਹਦਾ ਬੜਾ ਫਲ ਮਿਲਣਾ ਤੈਨੂੰ। ਕਰੋੜਾਂ ਵਾਰ ਵਾਹਿਗੁਰੂ ਕਹੇ ਬਰੋਬਰ ਹੈ ਇੱਕ ਵਾਰ। ਹਾਂ, ਅਸੀਂ ਕਰੋੜਾਂ ਵਾਰ ਵਾਹਿਗੁਰੂ ਤਾਂ ਹੀ ਕਹਿਣਾ ਵੀ ਇੱਕ ਵਾਰ ਮਨ ਕਰਕੇ ਕਿਹਾ ਜਾਵੇ। ਕਿਉਂ ਅਸੀਂ ਮਾਲਾ ਫੇਰਦੇ ਹਾਂ, ਸਿਮਰਨ ਕਰਦੇ ਹਾਂ? ਜੇ ਕਿਸੇ ਨੇ ਦਿਹਾੜੀ 'ਚ 10 ਮਾਲਾ ਵੀ ਕੀਤੀਆਂ, 20 ਕੀਤੀਆਂ, ਤੇ ਗੁਰਮੁਖ ਪਿਆਰਿਓ ਉਹ ਤਾਂ ਕੀਤੀਆਂ ਵੀ ਇੱਕ ਅੱਧੀ ਵਾਰ ਕਿਤੇ ਮਨ 'ਚੋਂ ਕਿਹਾ ਜਾਵੇ ਤੇ ਸਾਡਾ ਪ੍ਰਵਾਨ ਹੋ ਜਾਵੇ। ਇਸ ਕਰਕੇ ਮਨ ਦਾ ਕਿਹਾ ਪ੍ਰਵਾਨ ਹੁੰਦਾ ਜਦੋਂ ਅਸੀਂ ਵਾਹਿਗੁਰੂ ਨੂੰ ਚੇਤੇ ਕਰਦੇ ਹਾਂ, ਦੋ ਵਾਰ ਮੁਖ ਚੋਂ ਵਾਹਿਗੁਰੂ ਨਿਕਲਦਾ, ਆਪਾਂ ਵਿਚਾਰ ਕਰਦੇ ਸੀ ਫਤਿਹ ਆ ਨਾ ਜਿਹੜੀ, ਗੱਜ ਕੇ ਬੁਲਾਉਣੀ ਚਾਹੀਦੀ, ਸੰਗਣਾ ਨਹੀਂ ਚਾਹੀਦਾ, ਕਿਉਂਕਿ ਪਰਮੇਸ਼ਰ ਦਾ ਨਾਮ ਲਏ ਸੰਗੀਏ ਨਾ, ਗੁਰੂ ਤੋਂ ਮੰਗਣ ਲੱਗੇ ਸੰਗੀਏ ਨਾ, ਗੁਰੂ ਦਾ ਨਾਮ ਲੈਣ ਲੱਗੇ ਸੰਗੀਏ ਨਾ, ਕਿਉਂਕਿ ਗੁਰੂ ਹੈ ਨਾ ਜਿਹੜਾ ਜੇ ਕਿਤੇ ਦਇਆ ਦੇ ਘਰ ਵਿੱਚ ਆ ਗਿਆ, ਤਰੁੱਠ ਪਿਆ, ਸਤਿਗੁਰੂ ਨੇ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰ ਦੇਣੀਆਂ। ਕਰਦਾ ਆ ਰਿਹਾ ਉਹ ਸ਼ੁਰੂ ਤੋਂ, ਰਹਿਮਤਾਂ ਸਾਡੇ ਤੇ ਉਹੀ ਕਰ ਰਿਹਾ ਨੇ। ਜੋ ਅੱਜ ਦਾ ਸ੍ਰੀ ਮੁਖ ਵਾਕ ਹੈ, ਅੱਜ ਦੇ ਸ੍ਰੀ ਮੁਖ ਵਾਕ ਅੰਦਰ ਸਾਨੂੰ ਸਤਿਗੁਰੂ ਜੀ ਇਸੇ ਤਰ੍ਹਾਂ ਦੇ ਉਪਦੇਸ਼ ਬਖਸ਼ ਰਹੇ ਆ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਸੋਰਠ ਮਹੱਲਾ ਪੰਜਵਾ, ਘਰ ਦੂਜਾ ਚੌਪਦੇ। ਰਾਗ ਸੋਰਠ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਘਰ ਦੂਜੇ ਵਿੱਚ ਗਾਉਣ ਦਾ ਸਾਨੂੰ ਹੁਕਮ ਹੈ, ਚੌਪਦੇ ਚੌ ਬੰਦਾਂ ਵਾਲੀ ਬਾਣੀ ਹੈ ਸਤਿਗੁਰੂ ਜੀ ਦੀ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਓੰਕਾਰ ਉਹਦੀ ਰਚਨਾ। ਇੱਕ ਮਾਲਕ ਨੇ ਸਾਰੀ ਕਾਇਨਾਤ, ਖੰਡ ਬ੍ਰਹਮੰਡ, ਜਿਵੇਂ ਕੱਲ੍ਹ ਵੀ ਵਿਚਾਰਾਂ ਕੀਤੀਆਂ ਸੀ, ਇੱਕ ਮਾਲਕ ਨੇ ਉਹਦੇ ਮਨ ਵਿੱਚ ਉਹਦਾ ਫੁਰਨਾ ਬਣਿਆ, ਉਹਨੇ ਇਹ ਸ੍ਰਿਸ਼ਟੀ ਸਾਜ ਦਿੱਤੀ। ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਯਾਦ ਰੱਖਿਓ, ਇਹਦੀ ਤਰੀਕ ਦਾ, ਇਹਦੇ ਦਿਨ ਦਾ, ਇਹਦੇ ਵਾਰ ਦਾ ਕਿਸੇ ਨੂੰ ਨਹੀਂ ਪਤਾ ਵੀ ਕਦੋਂ ਬਣੀ ਹੈ। ਹਾਂ, ਜਦੋਂ ਬੰਦੇ ਨੇ ਸੁਰਤ ਸੰਭਾਲੀ ਉਦੋਂ ਬਣਾ ਦਿੱਤਾ ਵੀ ਅੱਜ 1 ਜਨਵਰੀ ਹੈ, ਪਰ ਉਦੋਂ ਪਹਿਲਾਂ ਕੀ ਸੀ? ਗੁਰਮੁਖ ਪਿਆਰਿਓ, ਸਤਿਗੁਰੂ ਜੀ ਜਾਣਦੇ ਆ ਵੀ ਕਦੋਂ ਬਣੀ ਹੈ ਸ੍ਰਿਸ਼ਟੀ, ਤੇ ਆਪ ਹੀ ਮਾਲਕ ਜਾਣਦਾ ਵੀ ਕਦੋਂ ਇਹਨੇ ਖਤਮ ਹੋਣਾ ਹੈ।
ਸਤਿਗੁਰੂ ਜੀ ਕਹਿੰਦੇ ਇੱਕ ਮਾਲਕ ਨੇ ਓੰਕਾਰ ਸਾਰੀ ਕਾਇਨਾਤ ਪੈਦਾ ਕੀਤੀ ਹੋਈ ਹੈ, ਉਹਦੇ ਵਿੱਚ ਅਸੀਂ ਸਾਰੇ ਆਉਂਦੇ ਹਾਂ। ਧਰਤੀ ਆਉਂਦੀ, ਖੰਡ ਬ੍ਰਹਮੰਡ, ਕਿੰਨੀਆਂ ਜੂਨਾਂ, ਕਿੰਨਾ ਕੁਝ ਸੰਸਾਰ ਤੇ। ਚਾਰ ਖਾਣੀਆਂ, ਅੰਡਜ, ਜੇਰਜ, ਸੇਤਜ, ਉਤਭੁਜ। ਚਾਰ ਖਾਣੀਆਂ ਹੁੰਦੀਆਂ, ਇੱਕ ਤਾਂ ਆਂਡੇ ਚੋਂ ਪੈਦਾ ਹੋਣ ਵਾਲੀ ਜੂਨ, ਇੱਕ ਸੇਤਜ ਪਸੀਨੇ ਦੇ ਵਿੱਚੋਂ ਪੈਦਾ ਹੋਣ ਵਾਲੀ ਜੂਨ, ਇੱਕ ਜੇਰਜ ਦੇ ਵਿੱਚੋਂ, ਇੱਕ ਉਤਭੁਜ ਧਰਤੀ ਦੇ ਵਿੱਚੋਂ ਜਿਹੜੀ ਆਪਾਂ ਦੇਖਦੇ ਨਾ ਅੰਕੁਰ ਹੁੰਦੇ ਆ ਬੂਟੇ, ਇਹ ਵੀ ਇੱਕ ਜੂਨ ਹੈ। ਚਾਰ ਖਾਣੀਆਂ ਦੇ ਵਿੱਚ ਮਾਲਕ ਨੇ ਸੰਸਾਰ ਬਣਾ ਦਿੱਤਾ। ਇੱਕ ਆਂਡੇ ਚੋਂ ਪੈਦਾ ਹੋਣ ਵਾਲੇ, ਇੱਕ ਜੇਰਜ ਚੋਂ, ਇੱਕ ਪਸੀਨੇ ਚੋਂ ਤੇ ਇੱਕ ਧਰਤੀ ਦੇ ਵਿੱਚੋਂ ਉੱਗਣ ਵਾਲੇ। ਚਾਰ ਖਾਣੀਆਂ ਬਣਾ ਕੇ ਮਾਲਕ ਨੇ ਸੰਸਾਰ ਸਾਜ ਦਿੱਤਾ। ਕੈਸੇ ਉਹਦੇ ਰੰਗ ਤਮਾਸ਼ੇ ਆ। ਦੇਖਣ ਤੇ ਆਵੇਂ ਤੈਨੂੰ ਸਾਹਮਣੇ ਸਭ ਰੱਬ ਦਿਸ ਸਕਦਾ ਹੈ, ਪਰ ਤੇਰੀਆਂ ਅੱਖਾਂ ਬੰਦ ਹੈ, ਤੂੰ ਦੇਖਣਾ ਹੀ ਨਹੀਂ ਚਾਹੁੰਦਾ। ਸਤਿਗੁਰੂ ਜੀ ਕਹਿੰਦੇ ਇੱਕ ਮਾਲਕ ਨੇ ਸਾਰੀ ਕਾਇਨਾਤ ਪੈਦਾ ਕੀਤੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਝੀ ਤਾਂ ਹੋਣੀ ਹੈ ਜੇ ਸਤਿਗੁਰੂ ਨਾਲ ਜੁੜੇਗਾ, ਸੋਝੀ ਤਾਂ ਹੋਣੀ ਹੈ ਜੇ ਸਤਿਗੁਰੂ ਦੀ ਹਜ਼ੂਰੀ ਵਿੱਚ ਆ ਕੇ ਨਾਮ ਜਪੇਂਗਾ, ਓਟ ਆਸਰਾ ਲਵੇਂਗਾ। ਸਤਿਗੁਰੂ ਦੀ ਕਿਰਪਾ ਨਾਲ ਸਤਿਗੁਰੂ ਜੀ ਕਹਿੰਦੇ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਜਾਂਦਾ ਹੈ। ਅੱਗੇ ਉਚਾਰਨ ਕਰਦੇ ਹਨ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸਾਰਿਆਂ ਦਾ ਮਾਲਕ, ਸਾਰਿਆਂ ਦਾ ਪਿਤਾ ਇੱਕ ਹੀ ਹੈ। ਏਕ ਪਿਤਾ ਏਕਸ ਕੇ ਹਮ ਬਾਰਕ। ਕਿਉਂਕਿ ਜਿਹੜੀ ਵਿੱਚ ਜੋਤ ਜਗ ਰਹੀ ਹੈ ਨਾ ਅੰਦਰ ਸਭ ਦੇ, ਭਾਵੇਂ ਵੱਡਾ ਹੈ ਭਾਵੇਂ ਛੋਟਾ ਹੈ ਭਾਵੇਂ ਜੀਆ ਜੰਤੂ ਹੈ, ਸਤਿਗੁਰੂ ਨੇ ਗੱਲ ਹੀ ਮੁਕਾ ਦਿੱਤੀ। ਸਤਿਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ ਚੀਟੀ ਤੇ ਕੁੰਚਰਿਆ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਭ ਨੂੰ ਛੋਟੀ ਕੀੜੀ ਹੈ ਤੇ ਸਭ ਨੂੰ ਵੱਡਾ ਹਾਥੀ ਹੈ, ਤੇ ਹਾਥੀ ਦੇ ਗੁਰਮੁਖ ਪਿਆਰੋ ਇਹਨਾਂ ਦੇ ਵਿੱਚ ਨਾ ਸਾਰੀਆਂ ਜੂਨਾਂ ਆ ਜਾਂਦੀਆਂ, ਸਾਰੀਆਂ ਜੂਨਾਂ। ਤੇ ਸਤਿਗੁਰੂ ਜੀ ਕਹਿੰਦੇ ਸਭ ਦੇ ਉੱਤੇ ਕਿਰਪਾ ਕਰਨ ਵਾਲਾ ਇੱਕ ਹੀ ਮਾਲਕ ਹੈ। ਇਹ ਦੁਨੀਆ ਤੋਂ ਉੱਪਰ ਉੱਠ ਕੇ ਨਾ ਗੁਰੂ ਦੀ ਅੱਖ ਨਾਲ ਦੇਖੀਏ ਤੇ ਫਿਰ ਸਾਨੂੰ ਸਮਝ ਆਉਣੀ ਵੀ ਸਭ ਦੇ ਅੰਦਰ ਜੋਤ ਕਿਹਨੇ ਟਿਕਾਈ ਹੋਈ ਹੈ, ਇੱਕ ਵਾਹਿਗੁਰੂ ਪਰਮੇਸ਼ਰ ਨੇ। ਆ ਦੁਸ਼ਮਣੀਆਂ, ਯਾਰੀਆਂ, ਦੋਸਤੀਆਂ ਅਸੀਂ ਬਣਾ ਦਿੱਤੀਆਂ ਨਾ, ਮੇਰਾ ਆਪਣਾ ਇਹ ਬਗਾਨਾ, ਇਹ ਮੇਰਾ ਸਾਕ ਸੰਬੰਧੀ ਰਿਸ਼ਤੇਦਾਰ, ਇਹ ਮੇਰਾ ਦੋਸਤ ਮਿੱਤਰ, ਆ ਮੇਰੇ ਧੀਆਂ ਪੁੱਤਰ, ਆ ਮੇਰਾ ਪਰਿਵਾਰ, ਇਹ ਤਾਂ ਅਸੀਂ ਬਣਾ ਦਿੱਤੇ। ਸਤਿਗੁਰੂ ਜੀ ਕਹਿੰਦੇ ਮਾਲਕ ਨੇ ਇੱਕ ਤੈਨੂੰ ਬਣਾਇਆ ਹੈ ਤੇ ਸਭ ਨੂੰ ਮਾਲਕ ਪਰਮੇਸ਼ਰ ਨੇ ਕਿਰਪਾ ਕਰਕੇ ਸੰਸਾਰ ਤੇ ਭੇਜਿਆ ਤੇ ਅਸੀਂ ਸਾਰੇ ਉਹਦੇ ਬੱਚੇ ਹਾਂ। ਏਕ ਪਿਤਾ ਅਕਾਲ ਪੁਰਖ ਵਾਹਿਗੁਰੂ, ਏਕਸ ਕੇ ਹਮ ਬਾਰਕ, ਇੱਕ ਮਾਲਕ ਦੇ ਸਾਰੇ ਬੱਚੇ ਆ। ਤੂੰ ਮੇਰਾ ਹੋ ਗੁਰਹਾਈ। ਹਾਂ, ਜਿਹੜਾ ਉਹਦੇ ਨਾਲ ਜੁੜਦਾ ਹੈ ਉਹਦੀ ਉਹ ਮਾਲਕ ਆਪ ਸਹਾਇਤਾ ਕਰਦਾ ਹੈ, ਆਪ ਉਹਦੇ ਤੇ ਕਿਰਪਾ ਕਰਦਾ ਹੈ। ਨਾਮ ਲੈ ਉਹ ਪਰਮੇਸ਼ਰ ਦਾ, ਚੇਤੇ ਕਰ ਉਸ ਮਾਲਕ ਨੂੰ, ਵਾਹਿਗੁਰੂ ਨੂੰ, ਜਿਹਨੇ ਤੈਨੂੰ ਸਾਜ ਕੇ ਬਣਾ ਕੇ ਸੰਸਾਰ ਤੇ ਭੇਜਿਆ। ਜਹ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਜਿਹਦੀ ਕਿਰਪਾ ਨਾਲ ਤੈਨੂੰ ਅਰੋਗ ਕੰਚਨ ਸੋਨੇ ਵਰਗੀ ਦੇਹੀ ਸੁੰਦਰ ਮਿਲੀ ਆ। ਅਰੋਗ ਉਹਦੇ ਨਾਲ ਲਿਵ ਜੋੜਿਆ ਕਰ। ਜੈ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹਦੀ ਕਿਰਪਾ ਨਾਲ ਘਰ ਵਿੱਚ ਸੁਖੀ ਵਸਦਾ ਹੈ, ਉਹਨੂੰ ਅੰਦਰ ਆਪਣੇ ਚਿੱਤ ਵਿੱਚ ਧਿਆਇਆ ਕਰ। ਜਿਹੜੇ ਧਿਆਉਂਦੇ ਆ ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਉਹ ਮਾਲਕ ਆਪ ਸਹਾਇਤਾ ਕਰਦਾ। ਤੂੰ ਮੇਰਾ ਗੁਰਹਾਈ। ਅੱਗੇ ਕਹਿੰਦੇ ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਇਹ ਮੰਗ ਮੰਗਿਆ ਕਰ ਸਤਿਗੁਰੂ ਜੀ, ਤੇਰਾ ਇੱਕ ਵਾਰ ਦਰਸ਼ਨ ਮਿਲ ਜਾਵੇ। ਮਾਂ ਆਪਣੇ ਬੱਚੇ ਨੂੰ ਮਿਲੇ ਨਾ ਕਿਤੇ 10 ਕੁ ਦਿਨ, 20 ਦਿਨ, ਮਹੀਨਾ, ਸਾਲ, ਉਹ ਮਾਂ ਦਾ ਦਿਲ ਪੁੱਛਿਆ ਲੋੜੀਦਾ ਹੈ ਵੀ ਕੀ ਉਹਦੀ ਹਾਲਤ ਹੁੰਦੀ ਵੀ ਆਪਣੇ ਬੱਚੇ ਨੂੰ ਮਿਲਣ ਵਾਸਤੇ ਕਿੰਨੇ ਉਹ ਯਤਨ ਕਰਦੀ ਹੈ। ਜਾਂਦੇ ਆ ਨਾ ਵਿਦੇਸ਼ਾਂ ਦੇ ਵਿੱਚ ਬੱਚੇ ਮਾਵਾਂ ਨੂੰ ਛੱਡ ਕੇ ਵਿਛੋੜਾ ਪੈ ਜਾਂਦਾ ਹੈ। ਮਾਂ ਲੋਚਦੀ ਰਹਿੰਦੀ ਵੀ ਮੇਰਾ ਪੁੱਤਰ ਕਿਤੇ ਮੈਨੂੰ ਇੱਕ ਵਾਰ ਮੈਨੂੰ ਮਿਲ ਜਾਵੇ, ਉਹਦੇ ਦਰਸ਼ਨ ਹੋ ਜਾਣ, ਦੀਦਾਰ ਹੋ ਜਾਣ, ਕਿਉਂਕਿ ਪ੍ਰੀਤ ਹੈ। ਸਤਿਗੁਰੂ ਜੀ ਕਹਿੰਦੇ ਪ੍ਰੀਤ ਝੂਠੀ ਹੈ, ਸੰਸਾਰ ਦੀ ਟੁੱਟਣ ਵਾਲੀ ਹੈ। ਕਈ ਵਾਰ ਆਪਾਂ ਦੇਖਦੇ ਹਾਂ ਨੌਜਵਾਨ ਬੱਚੇ ਸੰਸਾਰ ਤੋਂ ਸਰੀਰ ਤਿਆਗ ਛੱਡ ਕੇ ਚਲੇ ਜਾਂਦੇ ਆ, ਫਿਰ ਇਹ ਪ੍ਰੀਤ ਤੋੜਨੀ ਨਹੀਂ ਵੀ। ਪਰ ਸਤਿਗੁਰੂ ਜੀ ਕਹਿੰਦੇ ਜੇ ਤੂੰ ਇਹੀ ਪ੍ਰੀਤ ਆਪਣੀ ਗੁਰੂ ਨਾਲ ਪਾ ਲਈ ਨਾ, ਤੇ ਗੁਰੂ ਨੇ ਤੇਰੇ ਹਮੇਸ਼ਾ ਤੋੜ ਨਾਲ ਨਿਭਣਾ। ਪਿਆਰ ਕਰਨਾ ਸੀ ਆਪਣੇ ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ, ਪਰ ਸਤਿਗੁਰੂ ਜੀ ਕਹਿੰਦੇ ਸੱਚਾ ਪਿਆਰ ਆਪਣਾ ਗੁਰੂ ਨਾਲ ਪਾ ਕੇ ਰੱਖ ਤੂੰ। 10-10% ਵੰਡਿਆ ਪਿਆ ਪਿਆਰ ਸੰਸਾਰ ਦੇ ਵਿੱਚ ਕਿਤੇ ਗੁਰੂ ਨਾਲ ਵੀ ਪਾ ਲਾ, ਜਿਹੜਾ ਤੋੜ ਨਿਭ ਜੇ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਹੋਏ ਜਵੰਦੇ ਵਿਛੜੇ ਮੋਇਆ ਨਾ ਜਾਈ ਛੋੜ। ਜੇ ਤੂੰ ਪ੍ਰੀਤ ਦੀ ਪੌੜੀ ਗੁਰੂ ਵੱਲ ਨੂੰ ਲਾ ਲਈ ਨਾ, ਗੁਰੂ ਨੇ ਤੈਨੂੰ ਤੇਰਾ ਮਰਨ ਤੋਂ ਬਾਅਦ ਵੀ ਤੇਰਾ ਖਹਿੜਾ ਨਹੀਂ ਛੱਡਣਾ। ਆਪਾਂ ਪੜ੍ਹਦੇ ਨਾ ਬਾਣੀ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰਾ ਚੱਲੈ। ਜੇ ਕਿੱਥੇ ਕਿਸੇ ਨੇ ਸਾਥ ਨਹੀਂ ਦੇਣਾ, ਉੱਥੇ ਕੇਵਲ ਤੇ ਕੇਵਲ ਵਾਹਿਗੁਰੂ ਦਾ ਨਾਮ ਖੜਦਾ। ਇਹ ਪ੍ਰੀਤ ਦੀ ਪੌੜੀ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਇਹ ਪ੍ਰੀਤ ਦੀ ਪੌੜੀ ਸਭ ਦੇ ਕੋਲ ਹੈ। ਪ੍ਰੀਤ ਦੀ ਪੌੜੀ ਨਾ ਸਾਡੇ ਸਭ ਕੋਲ ਹੈ। ਪੌੜੀ ਦਾ ਕੀ ਕੰਮ ਹੁੰਦਾ ਹੈ? ਆਪਾਂ ਦੇਖਦੇ ਹਾਂ ਨਾ, ਜੇ ਚਵਾਰੇ ਵੱਲ ਨੂੰ ਲੱਗ ਜੇ ਤੇ ਤਾਂ ਨੂੰ ਚੜਾ ਦਿੰਦੀ ਹੈ, ਜੇ ਖੂਹ ਨੂੰ ਲਾ ਲਈਏ ਤੇ ਥੱਲੇ ਨੂੰ ਲਾਹ ਦਿੰਦੀ ਹੈ। ਪੌੜੀ ਜੇ ਅਸੀਂ ਖੂਹ ਵਿੱਚ ਲਾ ਲਈ ਤੇ ਉਹਨੇ ਥੱਲੇ ਨੂੰ ਲਾਹ ਦੇਣਾ, ਜੇ ਉਹ ਚਵਾਰੇ ਵੱਲ ਨੂੰ ਲੱਗ ਗਈ ਤੇ ਉਹਨੇ ਤਾਂ ਨੂੰ ਚੜਾ ਦੇਣਾ। ਇਸੇ ਤਰ੍ਹਾਂ ਕਹਿੰਦੇ ਵੀ ਇਹ ਪ੍ਰੀਤ ਦੀ ਪੌੜੀ ਸਭ ਦੇ ਕੋਲ ਹੈ। ਜੇ ਤੂੰ ਸੰਸਾਰ ਵੱਲ ਨੂੰ ਲਾ ਲਈ, ਇਹਨੇ ਤੈਨੂੰ ਥੱਲੇ ਨੂੰ ਲਾਹ ਦੇਣਾ, ਸੰਸਾਰ ਜੋਗਾ ਹੀ ਰਹਿ ਜਾਏਗਾ, ਇੱਥੇ ਗੋਤੇ ਖਾਵੇਂਗਾ। ਹਾਂ, ਜੇ ਇਹ ਪ੍ਰੀਤ ਦੀ ਪੌੜੀ ਗੁਰੂ ਵੱਲ ਨੂੰ ਲੱਗ ਗਈ, ਗੁਰੂ ਚਵਾਰੇ ਵੱਲ ਨੂੰ ਲੱਗ ਗਈ, ਤੇ ਗੁਰੂ ਨੇ ਤੈਨੂੰ ਜੂਨਾਂ ਤੋਂ ਮੁਕਤ ਕਰਕੇ ਸੱਚਖੰਡ ਵਿੱਚ ਥਾਂ ਦਵਾ ਦੇਣਾ। ਇਸ ਕਰਕੇ ਮੰਗ ਮੰਗਿਆ ਕਰ। ਆਪਾਂ ਵਿਚਾਰ ਕਰਦੇ ਸੀ, ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਐ ਮੇਰੇ ਮਿੱਤਰ ਪਿਆਰੇ ਵਾਹਿਗੁਰੂ, ਕਿਰਪਾ ਕਰੋ, ਮੈਨੂੰ ਆਪਣਾ ਸੋਹਣਾ ਦਰਸ਼ਨ ਬਖਸ਼ੋ। ਮੈਂ ਤੇਰੇ ਦਰਸ਼ਨਾਂ ਦੀ ਪਿਆਸਾ ਵਿੱਚ ਹਾਂ, ਮੈਂ ਤੇਰੇ ਤੋਂ ਸਦਾ ਬਲਿਹਾਰ ਜਾਊਂ, ਇੱਕ ਵਾਰ ਮੈਨੂੰ ਆਪਣਾ ਦਰਸ਼ਨ ਦੇ ਦੇ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ ਰਹਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਮਿੱਤਰ ਹੁੰਦਾ ਜਿਹੜਾ ਪਰਮੇਸ਼ਰ ਨਾਲ ਮਿਲਾਪ ਕਰਾ ਦੇਵੇ। ਮਿਲਾਪ ਕਰਾਉਣ ਵਾਲਾ ਕੌਣ ਹੈ? ਗੁਰੂ। ਸਤਿਗੁਰੂ ਜੀ ਕਹਿੰਦੇ ਤੂੰ ਗੁਰੂ ਨੂੰ ਅਰਦਾਸ ਕਰਿਆ ਕਰ। ਸੁਣ ਮੀਤਾ, ਐ ਮੇਰੇ ਮਿੱਤਰ ਪਿਆਰੇ ਵਾਹਿਗੁਰੂ ਜੀ, ਸਤਿਗੁਰੂ ਜੀ ਕਿਰਪਾ ਕਰੋ। ਸੁਣ ਮੀਤਾ ਧੂਰੀ ਕਉ ਬਲ ਜਾਈ। ਜਿਹੜੀ ਤੇਰੀ ਸਾਧ ਸੰਗਤ ਨਾ, ਜਿਹੜੇ ਤੇਰੇ ਚਰਨਾਂ ਵੱਲ ਨੂੰ ਆਉਣ ਵਾਲੇ ਗੁਰਮੁਖ ਪਿਆਰੇ, ਇਹਨਾਂ ਦੀ ਚਰਨਾਂ ਦੀ ਧੂੜੀ ਤੋਂ ਮੈਂ ਸਦਾ ਬਲਿਹਾਰ ਜਾਂਦਾ ਹਾਂ। ਬੜੀਆਂ ਵਡਿਆਈਆਂ ਗੁਰਮੁਖ ਪਿਆਰਿਓ ਸਾਧ ਸੰਗਤ ਨੂੰ ਦਿੱਤੀਆਂ ਸਤਿਗੁਰੂ ਨੇ। ਹੁਣ ਸਮਾਂ ਨਹੀਂ ਆਪਾਂ ਅੱਗੇ ਵਿਚਾਰਾਂ ਕਰੀਏ। ਸੰਗਤ ਨੂੰ ਬੜਾ ਮਾਣ ਅਦਬ ਦਿੱਤਾ ਹੈ, ਇਸ ਕਰਕੇ ਸਾਧ ਸੰਗਤ ਵਿੱਚ ਪਹੁੰਚਣਾ ਚਾਹੀਦਾ ਸਮੇਂ 'ਚੋਂ ਸਮਾਂ ਕੱਢ ਕੇ। ਭਾਵੇਂ ਅੱਜ ਕਲਯੁਗ ਦੇ ਭਿਆਨਕ ਸਮੇਂ ਅੰਦਰ ਅਸੀਂ ਸਾਧ ਸੰਗਤ ਤੋਂ ਬੜੇ ਦੂਰ ਚਲੇ ਗਏ, ਪਰ ਭਲਾ ਸਾਧ ਸੰਗਤ ਵਿੱਚ ਆ ਕੇ ਹੋਣਾ ਹੈ। ਪਾਰੋ ਤਾਰਾ ਭਲਾ ਜਿਹੜਾ ਹੈ ਉਹ ਸਾਧ ਸੰਗਤ ਵਿੱਚ ਆ ਕੇ ਹੋਣਾ, ਹੋਰ ਕਿਤੇ ਭੱਜ ਲਓ ਤੁਸੀਂ, ਕਿਤੇ ਭਲਾ ਨਹੀਂ ਹੋਣਾ। ਪਰ ਗੁਰਮੁਖ ਪਿਆਰਿਓ ਸਾਧ ਸੰਗਤ ਵਿੱਚ ਆ ਕੇ ਭਲਾ ਹੋਣਾ। ਸਾਧ ਸੰਗਤ ਵਿੱਚ ਆ ਕੇ ਕੋਈ ਪਾਪੀ ਬੈਠੇ, ਔਗਣਿਆਰਾ ਬੈਠੇ, ਕਿੰਨਾ ਵੀ ਮਾੜੇ ਕਰਮਾਂ ਵਾਲਾ ਬਹਿ ਜੇ ਆ ਕੇ, ਸਤਿਗੁਰੂ ਨੇ ਉਹਨੂੰ ਵੀ ਗੁਰੂ ਦਾ ਰੂਪ ਕਹਿ ਦੇਣਾ ਹੈ ਤੇ ਸਤਿਗੁਰੂ ਨੇ ਉਹਦੀਆਂ ਸਾਰੀਆਂ ਭਾਵਨਾ ਪੂਰੀਆਂ ਕਰ ਦੇਣੀਆਂ। ਸੁਣ ਮੀਤਾ ਧੂਰੀ ਕੋ ਬਲ ਜਾਈ। ਇਸ ਕਰਕੇ ਸਾਧ ਸੰਗਤ ਦੇ ਚਰਨਾਂ ਦੀ ਧੂੜੀ ਤੋਂ ਸਦਾ ਬਲਿਹਾਰ ਜਾਈ। ਇਹੋ ਮਨ ਤੇਰਾ ਭਾਈ। ਜਦੋਂ ਮਨ ਜੁੜ ਗਿਆ ਗੁਰੂ ਨਾਲ, ਇਹਨੇ ਫਿਰ ਸਾਡੀ ਸਹਾਇਤਾ ਕਰਨ ਲੱਗ ਜਾਣੀ, ਸਾਨੂੰ ਪ੍ਰੇਰ ਕੇ। ਹੁਣ ਦੇਖੋ, ਜਿਹਦਾ ਮਨ ਜਿੱਥੇ ਲੱਗਿਆ ਉਹ ਉਧਰ ਨੂੰ ਭੱਜ ਭੱਜ ਕੇ ਜਾਂਦਾ। ਜੇ ਕਿਸੇ ਦਾ ਮਨ ਨਸ਼ਿਆਂ ਵਿਸ਼ਿਆਂ ਤੇ ਲੱਗਿਆ, ਉਧਰ ਨੂੰ ਖਿੱਚ ਖਿੱਚ ਕੇ ਲਿਜਾਂਦਾ ਮਨ। ਹਾਂ, ਨਸ਼ੇ ਵਿਸ਼ੇ ਕਰਨ ਵਾਲਾ ਸਾਧ ਸੰਗਤ 'ਚ ਨਹੀਂ ਬੈਠ ਸਕਦਾ, ਕਿਉਂਕਿ ਸੁਭਾਅ ਬਣ ਜਾਂਦਾ ਨਾ। ਜਿਹੜਾ ਸਤਸੰਗੀ ਹੈ ਉਹ ਸਾਧ ਸੰਗਤ ਵਿੱਚ ਚੌਂਕੜਾ ਮਾਰ ਕੇ ਬੈਠਦਾ, ਉਹਦਾ ਮਨ ਫਿਰ ਉਧਰ ਨਹੀਂ ਜਾਂਦਾ। ਸਤਿਗੁਰੂ ਜੀ ਕਹਿੰਦੇ ਜਿੱਧਰਲੇ ਪਾਸੇ ਮਨ ਲੱਗ ਗਿਆ, ਫਿਰ ਤੇਰੀ ਇਹਨੇ ਸਹਾਇਤਾ ਕਰਨ ਲੱਗ ਜਾਣੀ। ਹੁਣ ਕੋਈ ਨਿਤਨੇਮੀ ਸਿੰਘ ਹੈ, ਉਹ nitnem ਨਾ ਕਰੇ ਕਿਸੇ ਕਾਰਨ ਵਾਸਤੇ, ਉਹਦਾ ਮਨ ਉਧਰ ਹੀ ਰਹਿੰਦਾ ਵੀ ਅੱਜ nitnem ਨਹੀਂ ਕੀਤਾ। ਜਿਵੇਂ ਭਗਤ ਜੀ ਦਾ ਫਰਮਾਨ ਆ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਕਹਿੰਦੇ ਅੱਜ ਕਿਸੇ ਕਾਰਨ ਵਸ ਮਾਲਕ ਨਾਲ ਜੁੜਿਆ ਨਹੀਂ ਗਿਆ, ਸੁਰਤੀ ਜੁੜੀ ਨਹੀਂ, ਤੇ ਅੱਜ ਇਉਂ ਲੱਗਦਾ ਵੀ ਬੜਾ ਵੱਡਾ ਘਾਟਾ ਪੈ ਗਿਆ। ਭਗਤ ਜੀ ਕਹਿੰਦੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਕਦੇ ਜੁੜੇ ਹੀ ਨਹੀਂ ਮਾਲਕ ਨਾਲ, ਉਹਨਾਂ ਦੇ ਦਿਨ ਕਿਵੇਂ ਲੰਘਦੇ ਆ, ਉਹਨਾਂ ਦੇ ਦਿਨ, ਉਹਨਾਂ ਦੀ ਜ਼ਿੰਦਗੀ ਕਿਵੇਂ ਬਤੀਤ ਹੁੰਦੀ। ਅਸੀਂ ਤਾਂ ਇੱਕ ਦਿਨ ਕਿਤੇ ਨਾ ਜੁੜੀਏ ਮਾਲਕ ਨਾਲ ਤੇ ਸਰੀਰ ਟੁੱਟਦਾ, ਬੜਾ ਮਨ ਦੁਖੀ ਹੁੰਦਾ ਵੀ ਅੱਜ ਵਾਹਿਗੁਰੂ ਨਾਲ ਜੁੜਿਆ ਨਹੀਂ ਗਿਆ, ਪ੍ਰੀਤ ਨਹੀਂ ਲੱਗੀ ਵਾਹਿਗੁਰੂ ਨਾਲ। ਜਿਨ੍ਹਾਂ ਨੇ ਕਦੇ ਪ੍ਰੀਤ ਜੋੜੀ ਨਹੀਂ, ਉਹਨਾਂ ਦਾ ਕੀ ਹਾਲ ਹੋਣਾ। ਫਰੀਦਾ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਸਰੀਰ ਟੁੱਟਦਾ ਹੈ, ਅੰਗ ਮੁੜਦੇ ਆ, ਜਾਏ ਪੁੱਛੋ ਡੁਹਾਗਣੀ। ਡੁਹਾਗਣੀ ਕਹਿੰਦੇ ਜਿਹੜਾ ਪਰਮੇਸ਼ਰ ਨਾਲ ਟੁੱਟਿਆ ਹੋਇਆ ਨਾ, ਦੁਨੀਆ ਨਾਲ ਜੁੜਿਆ ਹੋਇਆ। ਤੁਮ ਕਿਉ ਰੈਣ ਵਿਹਾਏ, ਉਹਨਾਂ ਦਾ ਜੀਵਨ ਕਿਵੇਂ ਲੰਘਦਾ ਹੈ? ਇਸ ਕਰਕੇ ਇਹੋ ਮਨ ਤੇਰਾ ਭਾਈ, ਜਦੋਂ ਇਹ ਮਨ ਜੁੜ ਗਿਆ ਗੁਰੂ ਨਾਲ, ਸਤਿਗੁਰੂ ਜੀ ਕਹਿੰਦੇ ਫਿਰ ਇਹਨੇ ਤੇਰੀ ਸਹਾਇਤਾ ਕਰਨ ਲੱਗ ਜਾਣੀ, ਭਰਾਵਾਂ ਵਾਲੇ ਕਾਰਜ ਕਰਨੇ ਆ। ਰਹਾਉ ਪਾਵ ਮਲੋਵਾ ਮਲ ਮਲ ਧੋਵਾ, ਇਹੋ ਮਨ ਤੈਕੂ ਦੇਸਾ। ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰੂ ਨਾਲ ਜੁੜਦੇ ਆ, ਇੰਨਾ ਆਦਬ ਸਤਿਕਾਰ ਉਹਨਾਂ ਨੂੰ ਸਤਿਗੁਰੂ ਪੰਚਮ ਪਾਤਸ਼ਾਹ ਜੀ ਬਖਸ਼ਦੇ ਆ। ਕਹਿੰਦੇ ਪਾਵ ਮਲੋਵਾ, ਉਹਨਾਂ ਦੇ ਪੈਰ ਮਲ ਮਲ ਕੇ ਧੋਵਾਂ, ਪੈਰ ਘੁੱਟਾਂ, ਚਰਨ ਘੁੱਟਾਂ। ਤੈ ਸਾਹਿਬ ਕੀ ਬਾਤ ਜੇ ਆਖਿਆ, ਕਹੋ ਨਾਨਕ ਕਿਆ ਦੀਜੈ। ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਨਾਲ ਜੁੜਦਾ, ਇੰਨਾ ਅਦਬ ਸਤਿਕਾਰ ਉਹਦਾ ਹੈ ਗੁਰੂ ਪੰਚਮ ਪਾਤਸ਼ਾਹ ਜੀ ਦੀ ਨਿਗਾਹ ਵਿੱਚ। ਕਹਿੰਦੇ ਸੀਸ ਵੱਡੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਜੇ ਕਿਤੇ ਮੇਰੇ ਸੀਸ ਦੀ ਵੀ ਉਹਨੂੰ ਲੋੜ ਪਵੇ ਤੇ ਮੈਂ ਵੱਢ ਕੇ ਉਹਨੂੰ ਦੇ ਦੇਵਾਂ ਬੈਠਣ ਵਾਸਤੇ, ਵੀ ਇਹਦੇ ਤੇ ਬੈਠ ਕੇ ਵਾਹਿਗੁਰੂ ਦਾ ਨਾਮ ਜਪ, ਸਿਮਰਨ ਕਰ, ਅਕਾਲ ਪੁਰਖ ਦੀ ਵਡਿਆਈ ਕਰ। ਇੱਥੇ ਸਤਿਗੁਰੂ ਜੀ ਮਾਣ ਬਖਸ਼ਦੇ ਆਪਣੇ ਪਿਆਰਿਆਂ ਨੂੰ। ਪਾਵ ਮਲੋਵਾ, ਪਾਵ ਦਾ ਅਰਥ ਹੈ ਪੈਰ, ਉਹਨਾਂ ਦੇ ਪੈਰ ਮਲਾਂ, ਮਲ ਮਲ ਧੋਵਾਂ, ਮਲ ਮਲ ਕੇ ਧੋਵਾਂ, ਇਹ ਮਨ ਤੈਕੂ ਦੇਸਾਂ। ਸਤਿਗੁਰੂ ਜੀ ਕਹਿੰਦੇ ਤੂੰ ਗੁਰੂ ਨੂੰ ਕਿਹਾ ਕਰ ਵੀ ਇਹ ਮੇਰਾ ਮਨ ਤੇਰੇ ਹਵਾਲੇ ਹੈ, ਇਹ ਮਨ ਮੈਂ ਤੈਨੂੰ ਸੌਂਪ ਦਿੱਤਾ। ਜਿਵੇਂ ਸਤਿਗੁਰੂ ਜੀ ਤੀਸਰੇ ਪਾਤਸ਼ਾਹ ਜੀ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਗੁਰੂ ਨੂੰ ਅਰਪਣ ਕਰਦੇ ਸਭ ਕੁਝ। ਤੇ ਸਤਿਗੁਰੂ ਜੀ ਕਹਿੰਦੇ ਇਹ ਮਨ ਤੈਕੂ ਦੇਸਾ, ਜਦੋਂ ਤੂੰ ਮਨ ਦੇ ਦੇਂਗਾ ਗੁਰੂ ਨੂੰ ਤੇ ਫਿਰ ਮਨ ਤੇ ਗੁਰੂ ਦਾ ਕੰਟਰੋਲ ਹੋ ਜਾਣਾ, ਗੁਰੂ ਨੇ ਕਿਰਪਾ ਕਰ ਦੇਣੀ ਹੈ। ਅੱਗੇ ਕਹਿੰਦੇ ਸੁਣ ਮੀਤਾ ਹਉ ਤੇਰੀ ਸਰਨਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਐ ਵਾਹਿਗੁਰੂ ਜੀ, ਮੈਂ ਤੇਰੀ ਸ਼ਰਨ ਆਇਆ, ਕਿਰਪਾ ਕਰਕੇ ਮੈਨੂੰ ਇੱਕ ਵਾਰ ਆਪਣਾ ਦਰਸ਼ਨ ਬਖਸ਼ ਤੇ ਉਪਦੇਸ਼ ਦੇ। ਸੁਣ ਮੀਤਾ ਹਉ ਤੇਰੀ ਸਰਨਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ, ਉਪਦੇਸ਼ ਦੇ ਮੈਨੂੰ। ਅੱਗੇ ਉਚਾਰਨ ਕਰਦੇ ਹਨ, ਮਾਨ ਨਾ ਕੀਜੈ ਸਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਸਤਿਗੁਰੂ ਜੀ ਕਹਿੰਦੇ ਮਾਣ ਤਿਆਗ ਕੇ ਸਾਰਾ ਕੁਝ ਬਾਹਰ ਛੱਡ ਕੇ ਆ ਜਿਆ ਕਰ। ਮਾਣ ਨਾ ਕੀਜੈ ਸਰਨ ਪਰੀਜੈ, ਗੁਰੂ ਦੀ ਆ ਕੇ ਸ਼ਰਨ ਵਿੱਚ ਡਿੱਗ ਪਿਆ ਕਰ। ਮੈਂ ਤਾਣ ਦੀ ਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਨਿਮਰਤਾ ਵਿੱਚ ਆ ਕੇ ਕਹਿ ਦਿਆ ਕਰ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰੋ ਪਾਵੋ, ਡੁੱਬਦੇ ਪੱਥਰ ਤਾਰੇ। ਨਿਮਰਤਾ ਵਿੱਚ ਆ ਕੇ ਸਤਿਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਮਾਣ ਨਾ ਕੀਜੈ, ਕਿਸੇ ਵੀ ਗੱਲ ਦਾ ਮਾਣ ਨਾ ਕਰ। ਸਰਣ ਪਰੀਜੈ, ਸਰਣ ਵਿੱਚ ਡਿੱਗ ਜਾ ਕੇ ਗੁਰੂ ਦੇ, ਕਰੈ ਸੋ ਭਲਾ ਮਨਾਈਐ। ਤੀਸਰਾ ਬਚਨ ਕਹਿੰਦੇ ਵੀ ਜਿਹੜਾ ਕੁਝ ਵਾਹਿਗੁਰੂ ਕਰਦਾ ਉਹਨੂੰ ਆਪਣੇ ਵਾਸਤੇ ਭਲਾ ਸਮਝ, ਆਪਣੇ ਵਾਸਤੇ ਚੰਗਾ ਮੰਨ ਵੀ ਜੋ ਕੀਤਾ ਵਾਹਿਗੁਰੂ ਨੇ ਮੇਰੇ ਵਾਸਤੇ ਚੰਗਾ ਹੀ ਚੰਗਾ, ਭਲਾ ਹੀ ਭਲਾ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ।
ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਜੇ ਕਿਤੇ ਮੈਨੂੰ ਗੁਰੂ ਦਾ, ਅਕਾਲ ਪੁਰਖ ਵਾਹਿਗੁਰੂ ਦਾ ਦਰਸ਼ਨ ਹੋ ਜੇ ਨਾ। ਦੇਖੋ ਗੁਰਮੁਖ ਪਿਆਰਿਓ, ਅਸੀਂ ਜੁੜੇ ਹਾਂ ਸੰਸਾਰ ਨਾਲ, ਸਾਨੂੰ ਲੱਗਦੀਆਂ ਦਾਤਾਂ ਚੰਗੀਆਂ, ਘਰਾਂ ਦੇ ਸੁੱਖ ਮਿਲ ਜਾਣ, ਮਾਇਆ ਦੇ ਗੱਫੇ ਮਿਲ ਜਾਣ ਜੀ, ਪੁੱਤਰ ਮਿਲ ਜੇ, ਧੀਆਂ ਮਿਲ ਜਾਣ, ਨੌਕਰੀਆਂ ਮਿਲ ਜਾਣ, ਬੱਚੇ ਬਾਹਰਲੇ ਮੁਲਕਾਂ ਵਿੱਚ ਚਲੇ ਜਾਣ, ਅਸੀਂ ਇੱਥੇ ਜੁੜੇ ਹਾਂ। ਪਰ ਜਿਹੜੇ ਸਤਿਗੁਰੂ ਬਚਨ ਕਰ ਰਹੇ ਆ ਨਾ ਅੱਜ ਗੁਰੂ ਪੰਚਮ ਪਾਤਸ਼ਾਹ ਜੀ, ਅਕਾਲ ਪੁਰਖ ਪਰਮੇਸ਼ਰ ਦੇ ਦਰਸ਼ਨ ਦਾ, ਸਤਿਗੁਰੂ ਜੀ ਕਹਿੰਦੇ ਉਹਦਾ ਦਰਸ਼ਨ ਮੰਗਿਆ ਕਰ, ਅਕਾਲ ਪੁਰਖ ਪਰਮੇਸ਼ਰ ਨੂੰ ਹੀ ਮੰਗ ਲਿਆ ਕਰ, ਦਾਤੇ ਨੂੰ ਹੀ ਮੰਗ ਲਿਆ ਕਰ। ਹੁਣ ਸਮਾਂ ਨਹੀਂ ਆਪਾਂ ਵਿਚਾਰ ਕਰੀਏ, ਟੂਕ ਮਾਤਰ ਵਿਚਾਰ। ਕਹਿੰਦੇ ਇੱਕ ਰਾਜਾ ਨਾ ਆਪਣੇ ਦਰਬਾਰ ਚੋਂ ਕਿਤੇ ਬਾਹਰ ਗਿਆ, ਕਾਫੀ ਸਮਾਂ ਲੰਘ ਗਿਆ ਉਹਨੂੰ ਬਾਹਰ, ਆਪਣੀ ਰਿਆਸਤ ਤੋਂ ਬਾਹਰ ਗਿਆ, ਤੇ ਜਦੋਂ ਉਹਨੇ ਆਉਣਾ ਸੀ ਵਾਪਸ, ਉਹਨੇ ਸਾਰਿਆਂ ਨੂੰ ਚਿੱਠੀਆਂ ਲਿਖੀਆਂ, ਆਪਣੇ ਮੰਤਰੀਆਂ ਨੂੰ, ਆਪਣੀਆਂ ਰਾਜੀਆਂ ਰਾਣੀਆਂ ਨੂੰ, ਆਪਣੇ ਨੌਕਰਾਂ ਨੂੰ। ਉਹਨੇ ਚਿੱਠੀਆਂ ਲਿਖੀਆਂ ਵੀ ਮੈਂ ਫਲਾਨੇ ਦਿਨ ਵਾਪਸ ਆ ਰਿਹਾ, ਤੇ ਜੇ ਕਿਸੇ ਨੇ ਕੁਝ ਮੰਗਾਉਣਾ ਹੋਵੇ ਤੇ ਸਾਨੂੰ ਦੱਸਿਓ, ਅਸੀਂ ਲੈ ਕੇ ਆਵਾਂਗੇ। ਸਭ ਨੇ ਚਿੱਠੀਆਂ ਪੜ੍ਹੀਆਂ, ਸਭ ਨੇ ਕੁਝ ਨਾ ਕੁਝ ਮੰਗਾਇਆ। ਮੰਤਰੀਆਂ ਨੇ ਵੀ ਸਾਨੂੰ ਆਹ ਦਾਤਾਂ ਚਾਹੀਦੀਆਂ, ਸਾਰਿਆਂ ਨੇ ਚਿੱਠੀਆਂ ਪੜ੍ਹ ਕੇ ਕੁਝ ਨਾ ਕੁਝ ਵਾਪਸੀ ਚਿੱਠੀ ਜ਼ਰੂਰ ਲਿਖੀ ਵੀ ਸਾਨੂੰ ਆਹ ਦਾਤ ਦੇ ਦਿਓ। ਕਈਆਂ ਰਾਣੀਆਂ ਨੇ ਸਾੜੀਆਂ ਮੰਗਾਈਆਂ, ਕਈਆਂ ਨੇ ਹਾਰ ਸ਼ਿੰਗਾਰ ਮੰਗਾਇਆ, ਪਰਜਾ ਨੇ ਬਹੁਤ ਕੁਝ ਮੰਗਾਇਆ ਰਾਜੇ ਤੋਂ, ਸਾਡਾ ਰਾਜਾ ਆ ਰਿਹਾ ਬੜੇ ਸਮੇਂ ਬਾਅਦ। ਸਭ ਨੇ ਕੁਝ ਨਾ ਕੁਝ ਵਾਪਸੀ ਚਿੱਠੀ ਵਿੱਚ ਲਿਖ ਕੇ ਭੇਜਿਆ ਵੀ ਸਾਨੂੰ ਆਹ ਦਾਤ ਦਿਓ ਜੀ, ਸਾਨੂੰ ਆਹ ਦਾਤ ਦਿਓ। ਉਹਨਾਂ ਰਾਣੀਆਂ ਦੇ ਵਿੱਚੋਂ ਉਸ ਰਾਜੇ ਦੀ ਰਾਣੀ ਇੱਕ ਸੂਝਵਾਨ ਰਾਣੀ ਸੀ। ਹੁਣ ਉਹਦਾ ਰਾਜੇ ਤੋਂ ਬਿਨਾਂ ਸਰਦਾ ਨਹੀਂ, ਕਿਉਂਕਿ ਪ੍ਰੀਤ ਉਹਦੇ ਨਾਲ ਪਈ ਹੋਈ ਹੈ, ਉਹ ਰਾਜੇ ਦਾ ਦਰਸ਼ਨ ਚਾਹੁੰਦੀ ਹੈ। ਉਹਨੇ ਇੱਕ ਵਾਪਸੀ ਚਿੱਠੀ ਲਿਖੀ, ਉਹਨੇ ਲਾਲ ਸ਼ਾਹੀ ਨਾਲ ਸ਼ਾਹ ਲਿਖ ਦਿੱਤਾ। ਚਿੱਠੀ ਦੇ ਵਿਚਾਲੇ ਸਾਫ਼ ਚਿੱਠੀ ਹੈ, ਉਹਦੇ ਵਿੱਚ ਲਾਲ ਸ਼ਾਹੀ ਨਾਲ ਸ਼ਾਹ ਲਿਖਿਆ ਹੋਇਆ ਹੈ। ਅਹਿਲਕਾਰ ਨੌਕਰ ਨੇ ਸਾਰੀਆਂ ਚਿੱਠੀਆਂ ਪੜ੍ਹ ਪੜ੍ਹ ਕੇ ਸੁਣਾਈਆਂ ਵੀ ਫਲਾਨੀ ਰਾਣੀ ਨੇ 9 ਲੱਖਾ ਹਾਰ ਮੰਗਾਇਆ, ਫਲਾਨੀ ਰਾਣੀ ਨੇ ਸਾੜੀ ਮੰਗਾਈ ਹੈ, ਉਹਨੇ ਆਹ ਮੰਗਾਇਆ, ਪਰਜਾ ਨੇ ਆਹ ਮੰਗਾਈ ਹੈ, ਮੰਤਰੀਆਂ ਨੇ ਆਹ ਮੰਗਾਇਆ। ਸਾਰੀਆਂ ਚਿੱਠੀਆਂ ਪੜ੍ਹ ਪੜ੍ਹ ਕੇ ਰਾਜੇ ਨੂੰ ਆਪਣੇ ਇਹਦੇ ਅਹਿਲਕਾਰ ਨੇ ਸੁਣਾ ਦਿੱਤੀਆਂ। ਪਰ ਇੱਕ ਚਿੱਠੀ ਹੁਣ ਹੱਥ 'ਚ ਫੜ ਕੇ ਖੜਾ, ਇਹਨੂੰ ਸਮਝ ਨਹੀਂ ਆ ਰਹੀ। ਰਾਜਾ ਕਹਿੰਦਾ ਵੀ ਪੜ੍ਹ ਅੱਗੇ ਕਿਹਦੀ ਚਿੱਠੀ ਆ? ਉਹ ਕਹਿਣ ਲੱਗਿਆ, ਰਾਜੇ ਨੂੰ ਸਮਝ ਨਹੀਂ ਆ ਰਿਹਾ ਕੁਝ ਵੀ, ਇੱਕ ਚਿੱਠੀ ਆ ਤੇ ਇਹਦੇ ਵਿੱਚ ਲਾਲ ਸ਼ਾਹੀ ਨਾਲ ਸ਼ਾਹ ਲਿਖਿਆ ਹੋਇਆ। ਜਦੋਂ ਰਾਜੇ ਨੇ ਦੇਖੀ ਤੇ ਰਾਜਾ ਸਭ ਕੁਝ ਸਮਝ ਗਿਆ, ਕਿਉਂਕਿ ਜਿੱਡਾ ਬਚਨ ਹੋਵੇ ਬੋਲਣ ਵਾਲਾ, ਓਡਾ ਸਮਝਣ ਵਾਲਾ ਵੀ ਅੱਗੇ ਚਾਹੀਦਾ ਹੈ। ਜਿੱਡੀ ਰਮਜ ਹੋਵੇ, ਉਹਨੂੰ ਰਮਜ ਨੂੰ ਸਮਝਣ ਵਾਲਾ ਵੀ ਅੱਗੇ ਚਾਹੀਦਾ ਹੈ। ਰਾਜੇ ਨੇ ਸਭ ਸਮਾਨ ਜਿਹੜਾ ਮੰਗਾਇਆ ਸੀ ਉਹ ਲਿਆ, ਸਾਰਾ ਸਮਾਨ ਲੈ ਕੇ ਜਿਹਨੇ ਜਿਹਨੇ ਜੋ ਮੰਗਾਇਆ ਸੀ ਉਹ ਦੇ ਦਿੱਤਾ ਉਹਨੂੰ ਜਾ ਕੇ। ਜਿਸ ਰਾਣੀ ਨੇ ਲਾਲ ਸ਼ਾਹੀ ਨਾਲ ਸ਼ਾਹ ਲਿਖਿਆ ਸੀ, ਉਹਦੇ ਕੋਲੇ ਰਾਜਨ ਆਪ ਪਹੁੰਚ ਗਿਆ। ਉਹਦਾ ਮਤਲਬ ਕੀ ਸੀ ਉਸ ਚਿੱਠੀ ਦਾ?
ਉਹਨੇ ਵਾਪਸੀ ਚਿੱਠੀ ਇਹ ਲਿਖੀ ਸੀ ਵੀ ਰਾਜਨ ਮੈਨੂੰ ਹੋਰ ਕੋਈ ਦਾਤ ਨਹੀਂ ਚਾਹੀਦੀ, ਕੋਈ ਮੈਨੂੰ ਸੋਨਾ ਚਾਂਦੀ ਨਹੀਂ ਚਾਹੀਦਾ, ਕੋਈ ਮੈਨੂੰ ਸਾੜੀ ਨਹੀਂ ਚਾਹੀਦੀ, ਕੋਈ ਖਾਣ ਵਾਲਾ ਪਦਾਰਥ ਨਹੀਂ ਚਾਹੀਦਾ, ਮੈਨੂੰ ਤਾਂ ਰਾਜਨ ਤੂੰ ਚਾਹੀਦਾ, ਲਾਲ ਸ਼ਾਹ ਤੂੰ ਆ ਜਾਏ ਕਿਤੇ ਤੇਰੇ ਦਰਸ਼ਨ ਹੋ ਜਾਣ ਨਾ, ਬਸ ਦਰਸ਼ਨਾਂ ਤੋਂ ਬਿਨਾਂ ਸਰ ਨਹੀਂ ਸਕਦਾ ਹੁਣ। ਲਾਲ ਸ਼ਾਹ, ਲਾਲ ਸ਼ਾਹੀ ਨਾਲ ਸ਼ਾਹ ਲਿਖਿਆ ਹੋਇਆ ਸੀ, ਲਾਲ ਸ਼ਾਹ ਰਾਜਨ ਜੀ ਤੂੰ ਹੀ ਆ ਜਾ, ਬਸ ਤੂੰ ਹੀ ਚਾਹੀਦਾ ਮੈਨੂੰ। ਤੇ ਗੁਰਮੁਖ ਪਿਆਰਿਓ, ਉਹ ਰਾਜੇ ਨੇ ਸਾਰਿਆਂ ਨੂੰ ਕੁਝ ਨਾ ਕੁਝ ਲਿਆ ਕੇ ਦਿੱਤਾ, ਪਰ ਜਿਹੜੀ ਰਾਣੀ ਨੇ ਲਾਲ ਸ਼ਾਹੀ ਨਾਲ ਸ਼ਾਹ ਲਿਖਿਆ ਸੀ ਵੀ ਤੂੰ ਹੀ ਚਾਹੀਦਾ, ਉਸ ਰਾਣੀ ਕੋਲ ਰਾਜਨ ਆਪ ਪਹੁੰਚ ਗਿਆ। ਹੁਣ ਆਪਾਂ ਸਾਰੇ ਸੂਝਵਾਨ ਸਿਆਣੇ ਆ ਵੀ ਜਿਹਦੇ ਕੋਲ ਰਾਜਾ ਆਪ ਪਹੁੰਚ ਗਿਆ, ਸਾਰੀਆਂ ਪਾਵਰਾਂ ਦਾ ਮਾਲਕ, ਉਹਨੂੰ ਕੋਈ ਕਮੀ ਥੋੜੀ ਰਹਿ ਸਕਦੀ ਹੈ। ਉਹਨੂੰ ਨਾ ਸਾੜੀਆਂ ਦੀ ਕਮੀ, ਨਾ ਕਿਤੇ ਹਾਰ ਸ਼ਿੰਗਾਰ ਦੀ ਕਮੀ, ਨਾ ਧਨ ਦੌਲਤ ਦੀ ਕਮੀ, ਉਹਦੇ ਕੋਲ ਸਾਰੇ ਖਜ਼ਾਨੇ ਪਹੁੰਚ ਗਏ। ਜਿਹਦੇ ਕੋਲੇ ਰਾਜਾ ਆਪ ਮਹਾਰਾਜਾ ਹੀ ਪਹੁੰਚ ਗਿਆ, ਸਾਰਿਆਂ ਖਜ਼ਾਨਿਆਂ ਦਾ ਮਾਲਕ ਜਿਹਦੇ ਕੋਲੇ ਪਹੁੰਚ ਗਿਆ, ਉਹਨੂੰ ਕੋਈ ਕਮੀ ਥੋੜੀ ਰਹਿ ਸਕਦੀ। ਇਸੇ ਤਰ੍ਹਾਂ ਅਸੀਂ ਮੰਗਦੇ ਹਾਂ ਦਾਤਾਂ, ਵਾਹਿਗੁਰੂ ਜੀ ਸਾਨੂੰ ਆਹ ਦੇ ਦੇ, ਸਾਨੂੰ ਆਹ ਦੇ ਦੇ, ਮਿਲ ਵੀ ਜਾਂਦਾ। ਪਰ ਜੇ ਕਿਤੇ ਅਸੀਂ ਦਾਤੇ ਨੂੰ ਹੀ ਮੰਗ ਲਈਏ ਤੇ ਦਾਤਾਂ ਮਗਰ ਭੱਜੀਆਂ ਆਉਂਦੀਆਂ। ਜਿਹਨੇ ਦਾਤੇ ਨੂੰ ਮੰਗ ਲਿਆ ਉਹਨੂੰ ਦਾਤਾਂ ਮੰਗਣ ਦੀ ਕਦੇ ਲੋੜ ਨਹੀਂ ਪਈ, ਉਹਦੀਆਂ ਤਾਂ ਵੈਸੇ ਹੀ ਸ਼ੁਭ ਜਿਹੜੀਆਂ ਮਨ ਦੀਆਂ ਭਾਵਨਾ ਹੁੰਦੀਆਂ ਪੂਰੀਆਂ ਹੋ ਜਾਂਦੀਆਂ, ਵੈਸੇ ਹੀ ਇੱਛਾਵਾਂ ਪੂਰੀਆਂ ਕਰ ਦਿੰਦਾ ਗੁਰੂ। ਜਿਹਦੇ ਕੋਲੇ ਦਾਤਾ ਆ ਗਿਆ ਉਹਨੂੰ ਦਾਤਾਂ ਦੀ ਕਮੀ ਨਹੀਂ ਰਹਿੰਦੀ। ਇਸ ਕਰਕੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ, ਸੁਣ ਮੀਤਾ ਜੀਓ ਪਿੰਡ ਸਭ ਤਨ ਅਰਪੀਜੈ, ਦਰਸ਼ਨ ਹਰ ਜੀਉ ਪਾਈਐ। ਸਾਰਾ ਕੁਝ ਆਪਣਾ ਗੁਰੂ ਨੂੰ ਸੌਂਪ ਦੇ। ਜੀਓ ਪਿੰਡ, ਜੀਓ ਕਹਿੰਦੇ ਆ ਮਨ ਨੂੰ, ਪਿੰਡ ਦਾ ਅਰਥ ਆ ਪਿੰਡਾ। ਸਤਿਗੁਰੂ ਜੀ ਕਹਿੰਦੇ ਜੀਓ ਪਿੰਡ ਸਭ ਤਨ ਅਰਪੀਜੈ, ਅਰਪਣ ਕਰਦੇ ਗੁਰੂ ਨੂੰ, ਇਉਂ ਦਰਸ਼ਨ ਹਰ ਜੀਉ ਪਾਈਐ। ਇਸ ਤਰ੍ਹਾਂ ਫਿਰ ਗੁਰੂ ਨੇ ਤੈਨੂੰ ਦਰਸ਼ਨ ਬਖਸ਼ ਦੇਣਾ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ। ਕਹਿੰਦੇ ਜੁੜੇ ਹੋਇਆਂ ਦੀ ਕਿਰਪਾ ਨਾਲ ਅਕਾਲ ਪੁਰਖ ਪਰਮੇਸ਼ਰ ਨਾਲ ਪ੍ਰੀਤ ਪੈ ਜਾਂਦੀ ਹੈ, ਉਹਦਾ ਨਾਮ ਮਿੱਠਾ ਲੱਗਣ ਲੱਗ ਪੈਂਦਾ। ਜੋੜਨ ਵਾਲਾ ਜੇ ਕੋਈ ਮਿਲ ਜੇ ਨਾ ਪੂਰਾ, ਤੇ ਗੁਰੂ ਨਾਲ ਜੋੜ ਦਿੰਦਾ। ਨਸ਼ਈ ਬੰਦਾ ਤੋੜ ਕੇ ਵਿਕਾਰਾਂ ਵਾਲਾ ਉਧਰਲੇ ਪਾਸੇ ਲਾ ਦਿੰਦਾ, ਪਰ ਜੇ ਕਿਤੇ ਜੁੜੀ ਹੋਈ ਪਰਮੇਸ਼ਰ ਨਾਲ ਰੂਹ ਮਿਲ ਜੇ ਤੇ ਉਹ ਪਰਮਾਤਮਾ ਨਾਲ ਜੋੜ ਦਿੰਦੀ ਹੈ। ਸੁਣ ਮੀਤਾ, ਸਤਿਗੁਰੂ ਜੀ ਕਹਿੰਦੇ ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਜੁੜੇ ਹੋਇਆਂ ਦੀ ਕਿਰਪਾ ਨਾਲ, ਸੰਤਾਂ ਮਹਾਂਪੁਰਖਾਂ ਦੀ ਕਿਰਪਾ ਨਾਲ ਹਰ ਨਾਮਾ ਹੈ ਮੀਠਾ, ਨਾਮ ਮਿੱਠਾ ਲੱਗਣ ਲੱਗ ਪਿਆ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਜਿਨ੍ਹਾਂ ਉੱਤੇ ਸਤਿਗੁਰੂ ਨੇ ਰਹਿਮਤ ਕੀਤੀ, ਕਿਰਪਾ ਕੀਤੀ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਹਰ ਪਾਸੇ ਅਕਾਲ ਪੁਰਖ ਪਰਮੇਸ਼ਰ ਦਿਸਣ ਲੱਗ ਪੈਂਦਾ ਹੈ। ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਹੋ ਗਈ, ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ, ਸਾਰੇ ਪਾਸੇ ਉਹਨਾਂ ਨੂੰ ਵਾਹਿਗੁਰੂ ਦਾ ਦੀਦਾਰਾ ਹੋ ਜਾਂਦਾ ਜੀ। ਅਸੀਂ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ ਆਪ ਸੰਗਤਾਂ ਨੇ ਬੜੇ ਪਿਆਰ ਨਾਲ ਬੈਠ ਕੇ ਸਰਵਣ ਕੀਤਾ। ਸਤਿਗੁਰੂ ਜੀ ਕਹਿੰਦੇ ਪ੍ਰੀਤ ਪਾਈਏ ਵਾਹਿਗੁਰੂ ਨਾਲ, ਜਿਹਨੇ ਸਾਜ ਕੇ ਬਣਾ ਕੇ ਸਭ ਕੁਝ ਦੇ ਕੇ ਸਾਨੂੰ ਇਸ ਸੰਸਾਰ ਤੇ ਭੇਜਿਆ, ਉਹਦਾ ਸ਼ੁਕਰਾਨਾ ਹਮੇਸ਼ਾ ਕਰਦੇ ਰਹੀਏ, ਉਹਨੂੰ ਚੇਤੇ ਕਰਨਾ ਹੀ ਉਹਦਾ ਸ਼ੁਕਰਾਨਾ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ।
ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।